ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਚਿੱਟੇ ਬੂਟ। ਦੇਖੋ, ਆ ਬੱਚੇ ਬਣੇ ਹੋਏ ਨੇ, ਇਹ ਸ਼ਾਇਦ ਕੀ ਨੇ, ਰੇਸ 'ਚ ਇਹਨਾਂ ਨੇ ਪਾਰਟੀਸਪੇਟ ਕਰਨਾ ਹੈ ਨਾ। ਬੂਟ ਨੇ, ਆ ਰੇਸ, ਆ ਚਮਚ ਵਾਲੀ ਰੇਸ ਹੈ ਨਾ। ਸਰੋਜ ਆਪਣੀਆਂ ਕਾਲੀਆਂ ਜੁੱਤੀਆਂ ਨੂੰ ਪਾਲਿਸ਼ ਕਰਨ ਵਿੱਚ ਮਗਨ ਸੀ। ਮਾਂ ਨੇ ਆਵਾਜ਼ ਮਾਰੀ, "ਸਰੋਜ, ਅੱਜ ਤੇਰੀਆਂ ਕਿਤਾਬਾਂ ਮੇਜ਼ 'ਤੇ ਹੀ ਰਹਿਣਗੀਆਂ, ਇਹਨਾਂ ਨੂੰ ਬੈਗ ਵਿੱਚ ਰੱਖੋ।" ਬੂਟਾਂ 'ਤੇ ਬੁਰਸ਼ ਰਗੜਦਿਆਂ ਉਸਨੇ ਕਿਹਾ, "ਮੰਮੀ, ਅੱਜ ਖੇਡ ਦਿਵਸ ਹੈ, ਫਿਰ ਉੱਥੇ ਬੈਗ ਦਾ ਕੀ ਕੰਮ?" ਸਰੋਜ ਨੂੰ ਖੇਡਾਂ ਵਿੱਚ ਬਹੁਤ ਦਿਲਚਸਪੀ ਹੈ। ਉਹ ਹਰ ਸਾਲ ਚਮਚਾ ਦੌੜ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ। ਪਿਛਲੇ ਕਈ ਦਿਨਾਂ ਤੋਂ ਉਹ ਕਾਫੀ ਤਿਆਰੀ ਵੀ ਕਰ ਰਹੀ ਸੀ। ਚਮਚੇ ਵਿੱਚ ਬੰਟਾ ਪਾ ਉਹ ਇਸ ਨੂੰ ਮੂੰਹ ਵਿੱਚ ਫੜ ਕੇ ਕਦੇ ਇਸ ਕਮਰੇ ਵਿੱਚ ਜਾਂਦੀ, ਕਦੇ ਉਸ ਕਮਰੇ ਵਿੱਚ। ਕਦੇ ਉਹ ਪੌੜੀਆਂ 'ਤੇ ਅਭਿਆਸ ਕਰਦੀ ਸੀ ਤੇ ਕਦੇ ਮੈਦਾਨ 'ਚ। ਉਸ ਨੂੰ ਪੂਰੀ ਉਮੀਦ ਸੀ ਕਿ ਉਹ ਇਸ ਵਾਰ ਜਿੱਤੇਗੀ। ਉਹ ਜਲਦ ਤਿਆਰ ਹੋ ਕੇ ਸਕੂਲ ਬੱਸ ਵਿੱਚ ਚੜ੍ਹ ਗਈ। ਬੱਸ ਵਿੱਚ ਬੈਠੇ ਸਾਰੇ ਬੱਚੇ "ਸਰੋਜ, ਸਰੋਜ" ਚੀਕਣ ਲੱਗੇ। ਸਾਰਿਆਂ ਨੇ ਇੱਕ ਆਵਾਜ਼ ਵਿੱਚ ਕਿਹਾ, "ਸਰੋਜ, ਇਸ ਵਾਰ ਤੂੰ ਹੀ ਜਿੱਤੇਂਗੀ।" ਬੱਸ ਤੋਂ ਉਤਰ ਕੇ ਸਾਰੇ ਬੱਚੇ ਕਤਾਰ ਵਿੱਚ ਲੱਗ ਗਏ। ਕਤਾਰ ਵਿੱਚੋਂ ਇੱਕ ਇੱਕ ਕਰਕੇ ਗੇਟ ਦੇ ਅੰਦਰ ਜਾਣ ਲੱਗੇ। ਜਿਵੇਂ ਹੀ ਸਰੋਜ ਗੇਟ 'ਤੇ ਪਹੁੰਚੀ ਤਾਂ ਅਧਿਆਪਕ ਨੇ ਕਿਹਾ, "ਤੁਸੀਂ ਕਤਾਰ ਤੋਂ ਵੱਖ ਹੋ ਜਾਓ।" ਉਸਨੂੰ ਸਮਝ ਨਹੀਂ ਆਇਆ ਕਿ ਉਸ ਨੂੰ ਵੱਖ ਕਿਉਂ ਕੀਤਾ ਗਿਆ ਹੈ। ਸਾਰੇ ਬੱਚੇ ਸਕੂਲ ਦੇ ਅੰਦਰ ਚਲੇ ਗਏ। ਉਹ ਅਜੇ ਵੀ ਬਾਹਰ ਗੇਟ 'ਤੇ ਖੜ੍ਹੀ ਸੀ। ਉਸਨੇ ਡਰਦੇ ਹੋਏ ਅਧਿਆਪਕ ਉਸਨੇ ਡਰਦੇ ਹੋਏ ਅਧਿਆਪਕ ਨੂੰ ਪੁੱਛਿਆ, "ਮੈਡਮ, ਮੈਂ ਅੰਦਰ ਕਦੋਂ ਜਾਵਾਂਗੀ?" ਅਧਿਆਪਕ ਨੇ ਕਿਹਾ, "ਤੁਸੀਂ ਅੰਦਰ ਨਹੀਂ ਜਾ ਸਕਦੇ, ਕਿਉਂਕਿ ਤੁਸੀਂ ਅੱਜ ਚਿੱਟੇ ਬੂਟ ਨਹੀਂ ਪਾਏ ਹੋਏ।" ਉਹ ਆਪਣੇ ਪੈਰਾਂ ਵੱਲ ਦੇਖ ਕੇ ਘਬਰਾ ਗਈ। ਇਹਨਾਂ ਕਾਲੇ ਅਤੇ ਚਿੱਟੇ ਬੂਟਾਂ ਦੇ ਚੱਕਰ ਵਿੱਚ ਸਾਰਾ ਕੰਮ ਹੀ ਖਰਾਬ ਹੋ ਗਿਆ। ਸਰੋਜ ਸੋਚ ਹੀ ਰਹੀ ਸੀ ਕਿ ਸਿਰਫ ਚਿੱਟੇ ਬੂਟਾਂ ਵਿੱਚ ਹੀ ਦੌੜ ਲਗਾਈ ਜਾ ਸਕਦੀ ਹੈ, ਮੈਂ ਇਹਨਾਂ ਬੂਟਾਂ ਤੋਂ ਵੀ ਦੌੜ ਸਕਦੀ ਹਾਂ। ਕਹਾਣੀ ਦਾ ਨਾਮ ਸੀ ਚਿੱਟੇ ਬੂਟ। ਚਮਚ ਵਾਲੀ ਰੇਸ ਕੁੜੀ ਲਗਾਉਂਦੀ ਹੈ, ਸਰੋਜ ਹੈ ਜਿਹਦਾ ਨਾਮ। ਸਰੋਜ ਆਪਣੀ ਕਾਲੀਆਂ ਜੁੱਤੀਆਂ ਨੂੰ ਪਾਲਿਸ਼ ਕਰਦੀ ਹੈ। ਮਾਂ ਆਵਾਜ਼ ਮਾਰਦੀ ਹੈ, "ਸਰੋਜ, ਅੱਜ ਤੇਰੀਆਂ ਕਿਤਾਬਾਂ ਮੇਜ਼ 'ਤੇ ਹੀ ਰਹਿਣਗੀਆਂ।" ਸਰੋਜ ਬੂਟਾਂ 'ਤੇ ਬੁਰਸ਼ ਰਗੜਦੇ ਹੋਏ ਕਹਿੰਦੀ ਹੈ ਕਿ ਮੰਮੀ, ਅੱਜ ਖੇਡ ਦਿਵਸ ਹੈ, ਫਿਰ ਉੱਥੇ ਬੈਗ ਦਾ ਕੋਈ ਕੰਮ ਹੀ ਨਹੀਂ ਹੈਗਾ ਗਾ। ਸਰੋਜ ਨੂੰ ਖੇਡਾਂ 'ਚ ਬਹੁਤ ਦਿਲਚਸਪੀ ਹੁੰਦੀ ਹੈ। ਉਹ ਚਮਚਾ ਦੌੜ 'ਚ ਹਰ ਵਾਰ ਪਹਿਲੇ ਨੰਬਰ 'ਤੇ ਆਉਂਦੀ ਹੈ। ਉਹ ਮੂੰਹ ਵਿੱਚ ਚਮਚਾ ਪਾ ਕੇ, ਉਹਦੇ 'ਤੇ ਬੰਟਾ ਰੱਖ ਕੇ ਕਦੇ ਕਿਹੜੇ ਕਮਰੇ 'ਚ ਜਾਂਦੀ ਹੈ, ਕਦੇ ਦੂਸਰੇ ਕਮਰੇ 'ਚ, ਕਦੇ ਪੌੜੀਆਂ 'ਤੇ ਅਭਿਆਸ ਕਰਦੀ ਹੈ ਅਤੇ ਕਦੇ ਮੈਦਾਨ 'ਚ। ਉਸ ਨੂੰ ਪੂਰੀ ਉਮੀਦ ਹੁੰਦੀ ਹੈ ਕਿ ਉਹ ਇਸ ਵਾਰ ਜਿੱਤੇਗੀ। ਉਹ ਜਲਦੀ ਤਿਆਰ ਹੋ ਕੇ ਸਕੂਲ ਬੱਸ ਵਿੱਚ ਚੜ੍ਹ ਗਈ। ਬੱਸ ਵਿੱਚ ਸਾਰੇ ਬੱਚੇ "ਸਰੋਜ, ਸਰੋਜ" ਚੀਕਣ ਲੱਗੇ। ਸਾਰਿਆਂ ਨੇ ਇੱਕ ਹੀ ਆਵਾਜ਼ ਕਿਹਾ, "ਸਰੋਜ, ਇਸ ਵਾਰ ਤੂੰ ਹੀ ਜਿੱਤੇਂਗੀ।"
ਬੱਸ ਤੋਂ ਉਤਰਨ ਤੋਂ ਬਾਅਦ ਬੱਚੇ ਕਤਾਰ ਵਿੱਚ ਲੱਗ ਗਏ। ਕਤਾਰ ਵਿੱਚੋਂ ਇੱਕ ਇੱਕ ਕਰਕੇ ਗੇਟ ਦੇ ਅੰਦਰ ਜਾਣ ਲੱਗੇ। ਅਧਿਆਪਕ ਨੇ ਉਹ ਸਰੋਜ ਨੂੰ ਉੱਥੇ ਰੋਕ ਦਿੱਤਾ ਕਿ ਤੂੰ ਅੰਦਰ ਨਹੀਂ ਜਾਣਾਗਾ, ਅਤੇ ਉਹ ਸਰੋਜ ਡਰਦੀ ਹੋਈ ਪੁੱਛਦੀ ਹੈ ਕਿ ਮੈਡਮ, ਮੈਂ ਅੰਦਰ ਕਦੋਂ ਜਾਵਾਂਗੀ? ਅਧਿਆਪਕ ਕਹਿੰਦੇ, ਤੂੰ ਅੰਦਰ ਨਹੀਂ ਜਾ ਸਕਦੀ, ਤੂੰ ਅੱਜ ਚਿੱਟੇ ਬੂਟ ਨਹੀਂ ਪਾਏ। ਉਹ ਆਪਣੇ ਪੈਰਾਂ ਵੱਲ ਦੇਖ ਕੇ ਘਬਰਾ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਕਾਲੇ ਚਿੱਟੇ ਬੂਟਾਂ ਦੇ ਚੱਕਰ 'ਚ ਸਾਰਾ ਕੰਮ ਹੀ ਖਰਾਬ ਹੋ ਗਿਆ। ਸਰੋਜ ਕਹਿੰਦੀ ਹੈ, ਸੋਚਦੀ ਹੈ ਅਤੇ ਕਹਿੰਦੀ ਹੈ, ਸਿਰਫ ਚਿੱਟੇ ਬੂਟਾਂ ਵਿੱਚ ਹੀ ਦੌੜ ਲਗਾਈ ਜਾ ਸਕਦੀ ਹੈ, ਮੈਂ ਬਿਨਾਂ ਬੂਟਾਂ ਤੋਂ ਵੀ ਦੌੜ ਸਕਦੀ ਹਾਂ, ਮੈਂ ਬਿਨਾਂ ਬੂਟਾਂ ਤੋਂ ਵੀ ਦੌੜ ਸਕਦੀ ਹਾਂ। ਦੇਖੋ, ਆ ਟੀਚਰ ਉਹਨੂੰ ਕੀ ਹੈ, ਸਕੂਲ ਦੇ ਬਾਹਰ ਖੜਵਾ ਕੇ ਖੜ੍ਹੇ ਆ ਨਾ, ਬਾਕੀ ਬੱਚਿਆਂ ਨੂੰ ਸਕੂਲ ਦੇ ਅੰਦਰ ਭੇਜ ਦਿੰਦੇ ਆ। ਸਰੋਜ ਨੂੰ ਕਿਸ ਗੱਲ ਦੀ ਉਮੀਦ ਸੀ ਅਤੇ ਕਿਉਂ? ਸਰੋਜ ਨੂੰ ਖੇਡਾਂ ਵਿੱਚ ਪਹਿਲੇ ਸਥਾਨ 'ਤੇ ਆਉਣ ਦੀ ਉਮੀਦ ਸੀ, ਕਿਉਂਕਿ ਉਹ ਹਰ ਸਾਲ ਚਮਚਾ ਦੌੜ ਵਿੱਚ ਪਹਿਲਾ ਸਥਾਨ ਹਾਸਲ ਕਰਦੀ ਸੀ। ਕਿਉਂਕਿ ਉਹ ਹਰ ਸਾਲ ਚਮਚਾ ਦੌੜ ਵਿੱਚ ਪਹਿਲਾ ਸਥਾਨ ਹਾਸਲ ਕਰਦੀ ਸੀ। ਅਧਿਆਪਕ ਨੇ ਸਰੋਜ ਨੂੰ ਗੇਟ ਦੇ ਅੰਦਰ ਕਿਉਂ ਨਹੀਂ ਜਾਣ ਦਿੱਤਾ? ਕਿਉਂਕਿ ਉਸਨੇ ਚਿੱਟੇ ਬੂਟ ਕਾਲੇ ਬੂਟ ਪਾਏ ਸੀ। ਕੀ ਸਿਰਫ ਚਿੱਟੇ ਬੂਟਾਂ ਨਾਲ ਹੀ ਦੌੜ ਲਗਾਈ ਜਾ ਸਕਦੀ ਹੈ? ਮੈਂ ਤਾਂ ਬਿਨਾਂ ਬੂਟਾਂ 'ਤੇ ਵੀ ਦੌੜ ਲਗਾ ਸਕਦੀ ਹਾਂ। ਸਰੋਜ ਨੇ ਇਹ ਕਿਉਂ ਸੋਚਿਆ? ਕਿਉਂਕਿ ਮੈਡਮ ਨੇ ਉਸਨੂੰ ਕਾਲੇ ਬੂਟ ਪਾਉਣ ਕਰਕੇ ਸਕੂਲ ਦੇ ਅੰਦਰ ਨਹੀਂ ਜਾਣ ਦਿੱਤਾ ਸੀ।
ਖੇਡ ਦਿਵਸ ਉੱਪਰ ਤੁਹਾਡੇ ਸਕੂਲ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੁੰਦੇ ਹਨ? ਤੁਸੀਂ ਕਿਸ ਮੁਕਾਬਲੇ ਵਿੱਚ ਭਾਗ ਲੈਂਦੇ ਹੋ? ਕਿਹੜੇ-ਕਿਹੜੇ ਮੁਕਾਬਲੇ ਹੁੰਦੇ ਨੇ? ਦੌੜ, ਖੋ ਖੋ, ਸਾਈਕਲ ਰੇਸ, ਕਬੱਡੀ, ਕੁਸ਼ਤੀ ਆਦਿ। ਮੈਂ ਦੌੜ ਵਿੱਚ ਭਾਗ ਲੈਂਦੀ ਹਾਂ। ਕੋਈ ਹੋਰ ਵੀ ਤੁਹਾਨੂੰ ਲੱਗਦਾ ਤਾਂ ਲਿਖ ਸਕਦੇ ਹੋ। ਤੁਹਾਡੇ ਖਿਆਲ ਅਨੁਸਾਰ ਕਹਾਣੀ ਵਿੱਚ ਅੱਗੇ ਕੀ ਹੋਇਆ ਹੋਵੇਗਾ? ਸ਼ਾਇਦ ਇਸ ਕਹਾਣੀ ਵਿੱਚ ਅੱਗੇ ਹੋਇਆ ਹੋਵੇਗਾ ਕਿ ਸਰੋਜ ਨੇ ਆਪਣੇ ਬੂਟ ਬਦਲ ਲਏ ਹੋਣਗੇ ਤੇ ਦੌੜ ਵਿੱਚ ਭਾਗ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ ਹੋਵੇਗਾ।